ਬੀਤੇ ਦਿਨੀ ਸ਼੍ਰੀ ਲਕਸ਼ਮੀ ਨਰਾਇਣ ਮੰਦਿਰ ਵਿਖੇ ਹਨੂੰਮਾਨ ਚਾਲੀਸਾ ਦਾ ਪਾਠ ਕਰਵਾਇਆ ਗਿਆ। ਹਨੂੰਮਾਨ ਚਾਲੀਸਾ ਦੇ ਪਾਠ ਦੌਰਾਨ ਪੰਜਾਬ ਕਾਂਗਰਸ ਦੇ ਸਪੋਕਸਮੈਨ ਸ਼੍ਰੀ ਸੰਦੀਪ ਸਿੰਗਲਾ ਵਿਸ਼ੇਸ਼ ਤੌਰ ਤੇ ਪੁੱਜੇ ਅਤੇ ਮੰਦਿਰ ਟਰੱਸਟ ਵੱਲੋਂ ਮੰਦਿਰ ਦੇ ਪ੍ਰਧਾਨ ਸ਼੍ਰੀ ਰਮੇਸ਼ ਅਨੇਜਾ ਜੀ ਵੱਲੋਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਅਤੇ ਬਾਅਦ ਵਿੱਚ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ। ਮੰਦਿਰ ਦੇ ਪ੍ਰਧਾਨ ਸ਼੍ਰੀ ਰਮੇਸ਼ ਅਨੇਜਾ ਜੀ ਨੇ ਆਏ ਹੋਏ ਸੱਜਣ ਪਤਵੰਤੇ ਅਤੇ ਮੁੱਖ ਮਹਿਮਾਨ ਸੰਦੀਪ ਸਿੰਗਲਾ ਦਾ ਧੰਨਵਾਦ ਵੀ ਕੀਤਾ। ਸਮਾਣਾ ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਿੰਗਲਾ ਜੀ, ਅੱਜ ਤੁਸੀਂ ਲਕਸ਼ਮੀ ਨਰਾਇਣ ਮੰਦਿਰ ਵਿਖੇ ਪਹੁੰਚੇ ਹੋਏ ਹੋ ਔਰ ਅੱਜ ਇੱਥੇ ਹਨੂੰਮਾਨ ਜੀ ਦਾ, ਹਨੂੰਮਾਨ ਚਾਲੀਸਾ ਦਾ ਪਾਠ ਵੀ ਕਰਵਾਇਆ ਗਿਆ, ਕੀ ਕਹੋਗੇ ਤੁਸੀਂ ਇਹਦੇ ਬਾਰੇ?
ਦੇਖੋ, ਇਹ ਜੋ ਮੰਦਰ ਹੈ, ਪ੍ਰਾਚੀਨ ਮੰਦਰ ਸਾਡਾ ਹੀ, ਅਸੀਂ ਤਾਂ ਕਹਾਂਗੇ ਸਾਡੇ ਬਜ਼ੁਰਗਾਂ ਵਾਲਾ ਮੰਦਰ ਹੈ ਪੁਰਾਣਾ, ਜਿੱਥੇ ਸਾਡਾ ਬਚਪਨ ਗੁਜ਼ਰਿਆ, ਮੇਰਾ ਬਚਪਨ ਗੁਜ਼ਰਿਆ ਇੱਥੇ। ਮੈਂ ਤਾਂ ਇੱਕ ਦਿਨ ਅਨੇਜਾ ਜੀ ਨੂੰ ਪੁੱਛ ਰਿਹਾ ਸੀ ਕਿ ਆਪਾਂ ਉਹ ਇੱਕ ਸਾਡੇ ਬਜ਼ੁਰਗ ਹੁੰਦੇ ਸੀਗੇ ਪੁਰਾਣੇ, ਜਦੋਂ ਮੇਰਾ ਬਚਪਨ ਦਾ ਮੈਨੂੰ ਯਾਦ ਆਇਆ ਕਿ ਮੇਰਾ ਬਚਪਨ ਹੀ ਇੱਥੇ ਹੋਇਆ, ਸਾਹਮਣੇ ਬਿਲਕੁਲ ਮੰਦਰ ਦੇ ਸਾਹਮਣੇ ਸਾਡਾ ਪੁਰਾਣਾ ਘਰ ਹੈ ਇੱਥੇ। ਤੇ ਉਹ ਕਹਿੰਦੇ ਵੀ ਇਹ ਤਾਂ ਉਹਨਾਂ ਦੇ ਨਾਮ ਤੇ ਹੀ ਮੰਦਰ ਰੱਖਿਆ ਹੋਇਆ ਹੈ। ਮੰਦਰ ਉਹਨਾਂ ਦਾ ਹੀ ਮੰਦਰ ਬੋਲਦੇ ਸੀ ਵੀ ਉਹਨਾਂ ਦਾ ਹੀ ਮੰਦਰ ਹੈ ਇਹ। ਤੇ ਬਾਕੀ ਅੱਜ ਬਜਰੰਗ ਬਲੀ ਜੀ ਦਾ ਦਿਨ ਹੈ, ਇੱਥੇ ਸ਼ੀਸ਼ ਨਿਵਾਉਣ ਦਾ ਮੌਕਾ ਮਿਲਿਆ। ਪਰਮਾਤਮਾ ਤੇ ਬਜਰੰਗ ਬਲੀ ਜੀ ਜਿਹੜੇ ਨੇ, ਉਹ ਮਹਾਂਵੀਰ ਜੀ ਦੀ ਇਹੀ ਇੱਕ ਅਰਦਾਸ ਹੈ ਵੀ ਸਾਡੇ ਸਮਾਣਾ ਵਾਸੀਆਂ ਦੇ, ਸਾਰੇ ਮੁਹੱਲਾ ਵਾਸੀਆਂ ਦੇ, ਸਾਰੇ ਮੱਛੀ ਅੱਡਾ ਵਾਲਿਆਂ ਦੇ, ਸਾਰੇ ਸਮਾਣੇ ਦੇ ਇਲਾਕੇ ਦੇ ਉੱਪਰ ਹੀ ਸਾਡੀ ਆਪਣੀ ਕਿਰਪਾ ਬਣਾਈ ਰੱਖੇ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਲਕਸ਼ਮੀ ਨਰਾਇਣ ਮੰਦਿਰ ਵਿੱਚ ਹਨੂੰਮਾਨ ਜੀ ਦਾ ਪਾਠ ਕਰਵਾਇਆ ਗਿਆ, ਜਿਸ 'ਚ ਜਿਹੜੀ ਜਿਹੜੀ ਸੰਗਤਾਂ ਪਹੁੰਚੀਆਂ ਨੇ ਜਾਂ ਜਿਨ੍ਹਾਂ ਨੇ ਪਾਠ ਕੀਤਾ, ਉਹਨਾਂ ਸਾਰਿਆਂ ਦਾ ਧੰਨਵਾਦ। ਜੈ ਸ਼੍ਰੀ ਰਾਮ।